ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਅੱਜ ਜੀ ਤੁਹਾਨੂੰ ਪਤਾ ਹੀ ਹੈ ਵੀ ਤਿਆਰੀਆਂ ਚੱਲ ਰਹੀਆਂ ਪੂਰੀ ਦੀਆਂ ਪੂਰੀਆਂ ਲੋਹੜੀ ਦੀਆਂ, ਤੇ ਜਿਹਦੇ ਸਬੰਧ ਵਿੱਚ ਰੋਪੜ ਪਹੁੰਚੇ ਹੋਏ ਆ ਜੀ। ਹਨੇਰਾ ਕਰਤਾ ਜੀ ਇਹਨਾਂ ਨੇ ਫੁੱਲ ਬਟਾ ਫੁੱਲ। ਰਸਤੇ ਵਿੱਚ ਪੱਕਾ ਹੈ ਜਾ ਕੇ ਕਿਸੇ ਹੋਟਲ ਤੇ ਬਾੜਨਾ ਇਹਨਾਂ ਨੇ ਵੀ ਇੱਥੇ ਰੋਟੀ ਖਾ ਕੇ ਜਾਣੀ, ਘਰਾਂ ਨਹੀਂ ਬਣਾਉਂਦੀਆਂ ਦਿਖਦੀਆਂ ਅੱਜ।
ਠੀਕ ਹੈ।
ਵੀਰ ਆਰਾਮ ਨਾਲ ਸੂਟ ਦਿਖਾਉਣੇ, ਆਰਾਮ ਨਾਲ।
ਬੜਾ ਔਖਾ ਹੋ ਗਿਆ। ਹਾਂ, ਆਰਾਮ ਨਾਲ ਇਹ ਦੇਖਦੇ ਵੀ ਦਿਨ ਛਿਪ ਜਵੇ ਬਾਹਰ, ਮੈਨੂੰ ਪਤਾ
ਆਣਾ ਨੂੰ ਆਰਾਮ ਨਾਲ ਜੀ, ਕੋਈ ਚੱਕਰ ਹੀ ਨਹੀਂ ਹੈ। ਮੈਂ ਕਹਿੰਦਾ ਭਾਜੀ ਰਾਤ ਦਾ 1 ਵਜ ਜੂਗਾ, ਕੋਈ ਚੱਕਰ ਨਹੀਂ।
ਟਾਈਮ ਹੋ ਜਾਵੇ।
ਲੈ ਵੀ ਕੱਲ ਦੇ ਦਿਨ ਇਕੱਠੀ ਹੋਣਾ ਮੈਂ ਸਵੇਰੇ।
ਨਹੀਂ, ਕਾਹਲੀ ਨਹੀਂ ਕਰਨੀ।
6 ਵੱਜ ਗਏ,
ਹਾਂ, 6:05 55 ਮਿੰਟ ਹੋ।
ਮਾਰਨਿੰਗ ਦਾ ਨਾਸ਼ਤਾ ਕਰਕੇ ਜਾਇਓ ਐ।
ਹਨੇਰਾ ਹੀ ਹੋ ਗਿਆ।
ਹਲੋ ਜੀ, ਸੁਖਬੀਰ ਕੌਰ ਨੂੰ,
ਲਓ ਜੀ, ਆ ਲਓ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੰਗਾ ਦਾ ਸੂਟ ਹੈ ਜੀ ਸਪੈਸ਼ਲ
ਜੈਸਮੀਨ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਪਹੁੰਚ ਗਏ ਜੀ ਮਾਈ ਸ਼ਾਪ ਵਾਲਿਆਂ ਦੀ ਦੁਕਾਨ ਜਿਹੜੀ ਰੋਪੜ ਹੈ ਨਾ, ਉੱਥੇ ਪਹੁੰਚ ਗਏ।
ਰੋਪੜ।
ਕਹਿੰਦੇ ਜੀ ਭਾਈ ਇੱਥੇ ਦੇਖਣੇ ਆ ਸੂਟ ਹੁਣ,
ਇਹਨਾਂ ਨੂੰ ਪਸੰਦ ਹੋਣਾ ਚਾਹੀਦਾ।
ਬਿਲਕੁਲ। ਅੱਛਾ, ਤੁਸੀਂ ਮੈਨੂੰ ਆਪਣਾ ਟੇਸਟ ਦੱਸੋ ਕਿੱਦਾਂ ਦਾ, ਮਤਲਬ ਕਿੱਦਾਂ ਵਰਕ ਲੁੱਕ ਪਾਣਾ ਹੈ, ਪ੍ਰਿੰਟ ਲੁੱਕ ਪਾਣਾ ਹੈ, ਡਿਜੀਟਲ ਪ੍ਰਿੰਟਿੰਗ, ਕਿਸ ਤਰ੍ਹਾਂ ਦੀ ਆਈਟਮ ਪਾਣੀ ਹੈ, ਉਸ ਹਿਸਾਬ
ਤੇ ਆਪਣਾ ਟੇਸਟ ਦੱਸ ਦਿਓ ਪਹਿਲਾਂ ਬਾਈ, ਕਿੱਦਾਂ ਚਾਹੀਦਾ ਕਿੱਦਾਂ।
ਆ ਚੁੰਨੀ ਤੇ ਡਿਪੈਂਡ ਹੈ ਇਹਨਾਂ ਨੂੰ ਤਾਂ, ਜੇ ਚੁੰਨੀ
ਨਾਲ ਮੈਨੂੰ ਦੱਸ ਦਿਓ।
ਹਾਂ ਵੀ ਮਤਲਬ ਚੁੰਨੀ।
ਵਧੀਆ ਲੱਗੇ
ਓਕੇ,
ਹਾਂ,
ਤਾਂ ਇਹਨਾਂ ਨੂੰ ਸੂਟ ਵਧੀਆ ਲੱਗਣਾ।
ਇੱਕ ਮਸਲੀਨ ਦਾ ਬੜਾ ਆਰਟੀਕਲ ਮੈਨੂੰ ਆਲਾ, ਇੱਕ ਆਪਣਾ ਵਰਕ
ਦਿਖਾ ਪਤਾ ਕਿਆ ਇਹਨੂੰ ਦੱਸ
ਮੈਂ ਕਹਿੰਦਾ ਭਾਜੀ
ਮਸਲੀਨ ਦਾ ਉਹ ਦੇ।
ਦਿਖਾਉਣਾ ਕਾਟਨ ਦਾ।
ਇਹਨਾਂ ਦੀ ਇੱਕ ਉੱਪਰਲੇ ਪਾਸੇ ਵਿੱਚ, ਉਹ ਉੱਪਰ ਵੀ ਤੁਹਾਡੀ ਮੰਜ਼ਿਲ ਹੈਗੀ ਇੱਕ ਹੋਰ ਹੈ ਨਾ?
ਕਾਟਨ ਦਾ ਹੀ ਆ।
ਹਾਂਜੀ ਸਰ, ਸੈਕੰਡ ਫਲੋਰ ਹੈ ਜਿੱਥੇ ਰੈਡੀਮੇਡ ਆਪਣਾ ਗਾਊਨ ਵਗੈਰਾ, ਪਲਾਜ਼ੋ ਵਗੈਰਾ, ਸ਼ਰਾਰੇ, ਕ੍ਰੌਪ ਟੌਪ, ਇਦਾਂ ਦੀ ਆਈਟਮਸ ਮਿਲਦੀਆਂ ਪਾਰਟੀ ਵੇਅਰ ਦੇ ਵਿੱਚ।
ਅੱਛਾ, ਫਿਰ ਉੱਪਰ ਵੀ ਜਾ ਆਉਂਗੇ, ਉੱਪਰ ਵੀ ਦੇਖ ਆਉਂਗੇ ਜਾ ਕੇ।
ਬ੍ਰਾਈਡਲ ਲਹਿੰਗਾ ਵੀ ਆਪਣੇ ਕੋਲ ਮਿਲ ਜਾਣਾ।
ਉੱਪਰ ਹੋਵੇ, ਸਾਨੂੰ ਉੱਪਰੇ ਪਸੰਦ ਆਵੇ।
ਅੱਛਾ,
ਹਾਂਜੀ, ਬ੍ਰਾਈਡਲ ਲਹਿੰਗਾ ਵੀ ਤੁਹਾਨੂੰ ਉੱਪਰ ਹੀ ਮਿਲੇਗਾ। ਆ ਲਓ ਮੈਮ, ਇਹ ਰਾਖੀ ਬ੍ਰਾਂਡ ਦਾ।
ਓਹੋ, ਅੱਛਾ,
ਲਹਿੰਗੇ ਵਾਸਤੇ ਤਾਂ ਅਸੀਂ ਸ਼ਾਪਿੰਗ ਸਾਲ 2 ਸਾਲ ਤੱਕ ਕਰਕੇ ਜਾਵਾਂਗੇ।
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ।
ਬਸ ਮੈਨੂੰ ਬੀਜ ਦਿਆ ਕਰੋ ਵਿੱਚ।
ਅੱਛਾ, ਇਹਦਾ ਬਾਟਮ ਵੀ ਅੱਛੀ ਹੈ, ਬਾਟਮ ਜੀ ਇਹਦੀ
ਸਾਲ 2 ਸਾਲ ਤੱਕ ਗਿਆ ਮੈਂ ਤਾਂ।
ਆਹ ਠੀਕ ਆ, ਮੰਮੀ ਨੂੰ
ਹਾਂ।
ਪਿਓਰ ਮਸਲੀਨ ਦੀ ਹੈ ਜੀ, ਪਲੱਸ
ਸੂਟ ਪਸੰਦ ਕਰਾਓ।
ਆ ਮਸਲੀਨ ਆ ਗਿਆ ਭਾਈ, ਦੇਖ ਲਓ।
ਇਹਦਾ ਦੁਪੱਟਾ ਵੀ ਬਹੁਤ ਸੋਹਣਾ ਆ, ਸੀਕੁਐਂਸ ਵਰਕ ਹੈ।
ਮੰਮੀ ਪਸੰਦ ਕਰ ਬਈ,
ਜਿੱਦਾਂ ਤੁਹਾਨੂੰ ਥੋੜਾ ਸਟਾਈਲਿਸ਼ ਦੁਪੱਟਾ ਚਾਹੀਦਾ ਆ, ਆ ਦੇਖੋ,
ਹੂੰ।
ਲੈ ਕੇ ਦੇਖ।
ਇਹ ਸਾਰਾ ਲੇਜ਼ਰ ਪ੍ਰਿੰਟਿੰਗ ਦਾ ਕੰਮ ਹੈ ਜੀ, ਸਾਰਾ ਆਊਟਲਾਈਨਿੰਗ ਹੈ ਪ੍ਰਿੰਟ ਦੇ ਉੱਤੇ ਔਰ ਸੀਕੁਐਂਸ ਦਾ ਪਿਓਰ ਚਨੌਨ ਦਾ ਦੁਪੱਟਾ ਆਏਗਾ ਨਾਲ। ਇੱਕ ਇਹਦੇ ਮਾ ਆਰਟੀਕਲ ਹੋਰ ਆਂਦਾ ਹੈ ਮੇਰੇ ਕੋਲ, ਆ ਲਓ।
ਇਹਦੀ ਵੀ
ਇਹ ਜਿਹੜੀ ਆਈਟਮ ਹੈ ਰਾਖੀ, ਇਹ 3 ਪਲੱਸ ਦੀ ਰੇਂਜ ਆਏਗਾ।
ਰੇਂਜ ਵਗੈਰਾ ਦੱਸੀ ਜਾਇਓ ਨਾਲ ਦੀ ਨਾਲ।
ਇਹ ਮਤਲਬ 3 3 ਔਰ 4 ਦੇ ਵਿੱਚ ਵਿੱਚ ਦੀ ਹੋਏਗੀ ਆਈਟਮ, ਠੀਕ ਹੈ ਜੀ।
ਲੈ
ਔਰ ਰਾਖੀ ਬ੍ਰਾਂਡ ਦੀ ਆਈਟਮ ਹੈ, ਮਤਲਬ ਕੁਆਲਿਟੀ ਅੱਛੀ ਹੋਏਗੀ ਪ੍ਰੀਮੀਅਮ।
ਉਹ ਸੁਖਬੀਰ, ਇਹਨੂੰ ਰੇਂਜ ਦੱਸ ਬਾਈ, ਤੁਸੀਂ ਤਾਂ ਰੇਂਜਾਂ ਦੇ ਬਾਹਰ ਫਿਰਦੇ ਆ।
ਹਾਂ, ਨਹੀਂ, ਰੇਂਜ ਦੇ ਵਿੱਚ ਹੀ ਜਾ ਰਹੇ ਹਾਂ।
ਨਹੀਂ, ਰੇਂਜ ਤਾਂ ਅਸੀਂ ਦੱਸੀ ਆ ਪਹਿਲਾਂ ਹੀ ਇਹਨਾਂ ਨੂੰ।
ਓਕੇ, ਇਹ ਰੇਂਜ ਦੇ ਵਿੱਚ ਹੀ ਜਾ ਰਿਹਾ
ਰੇਂਜ ਦੱਸ ਦਿੱਤੀ ਤੁਸੀਂ?
ਨਹੀਂ, ਐਵੇਂ
ਆਪਣਾ।
ਇਹ 3 4।
2000 ਤੇ ਆ ਤਿੰਨ, ਚੱਲ 2500 ਦੇ ਵਿੱਚ ਹੋਵੇ, ਹਨਾ ਦੀਦੀ?
ਆ ਲਓ ਜੀ, ਇਹ ਆਪਣੀ ਉਸੀ ਰੇਂਜ 3000 ਦੇ ਵਿੱਚ ਵਿੱਚ ਦਾ ਹੈ। ਇਹ 3195 ਦਾ ਜੀ, ਆਪਾਂ ਨੂੰ ਲੈਸ ਕਰਕੇ 2895 ਦਾ ਨੈਟ ਪੈਣਾ ਹੈ ਜੀ। ਔਰ ਦੁਪੱਟਾ ਨਾਲ ਪਲੱਸ ਬਾਟਮ ਮਸਲੀਨ ਦੀ, ਔਰ ਦੁਪੱਟਾ ਬਹੁਤ ਸੋਹਣਾ, ਇਹਦਾ ਲੇਜ਼ਰ ਪ੍ਰਿੰਟਿੰਗ ਦਾ ਕੰਮ ਹੋਇਆ ਵਾ ਜੀ ਦੁਪੱਟੇ ਦੇ ਉੱਤੇ।
ਦੋ ਤੇ ਜਿਹੜੀ ਬਾਟਮ ਉਹ ਤੇ ਵਰਕ ਆ।
ਨਹੀਂ, ਬਾਟਮ ਤੇ ਕਾਟਨ ਦੇ ਉੱਤੇ ਕੋਈ ਵਰਕ ਨਹੀਂ ਆਏਗਾ ਜੀ।
ਠੀਕ।
ਇਸ ਟਾਈਮ ਹੈਂਡ ਵਰਕ ਚੱਲ ਰਹੀ ਹੈ ਬਾਟਮ ਦੇ ਉੱਤੇ, ਉੱਪਰ ਮਿਲੇਗੀ ਫਿਰ ਉਹ ਤੁਹਾਨੂੰ ਕਰੇਪ ਦੀ, ਜੋ ਆਪਾਂ ਹੁਣ
ਉਹ ਵਾਲਾ ਦਿਖਾਇਓ ਬੇਟਾ ਜੀ।
ਕਿਹੜਾ ਵਾ ਜੀ? ਹਾਂ ਜੀ,
ਹਾਂਜੀ।
ਹਾਂਜੀ,
ਲਓ ਜੀ, ਇਹ ਨਾਰਮਲੀ ਹੈ ਜੀ। ਇਹ ਮਤਲਬ 1500 1800 ਦੇ ਵਿੱਚ ਵਿੱਚ ਦਾ ਸੂਟ ਹੈ ਜੀ। 1350 ਰੁਪਏ ਦਾ ਸੂਟ ਹੈ ਜੀ ਇਹ। ਇਹ ਸੈਮੀ ਮਸਲੀਨ ਆ ਗਈ ਹੈ ਜੀ, ਜਿੱਦਾਂ ਉਹ ਪਿਓਰ ਮਸਲੀਨ ਹੈ, ਸੈਮੀ ਮਸਲੀਨ ਹੈ।
ਸੋਹਣਾ ਹੈ ਨਾ?
ਇਹਦਾ ਦੁਪੱਟਾ ਵੀ ਸੈਮੀ ਦਾ ਹੀ ਆ, ਬਾਟਮ ਵੀ ਸੈਮੀ ਦੀ ਆਣੀ ਹੈ। ਸਿਰਫ 1350 ਰੁਪਏ ਦਾ ਸੂਟ ਹੈ ਜੀ। ਆਹ ਦੇਖੋ, ਨਾਲ ਦੁਪੱਟਾ ਦੇਖੋ, ਇਹ ਡਿਜੀਟਲ ਪ੍ਰਿੰਟ ਹੈ ਜੀ। ਮਤਲਬ ਇਹ ਸਿੰਪਲ ਸੋਬਰ ਆਈਟਮ ਆਏਗੀ, ਜਿਹੜੀ ਮੈਂ ਨੀਚੇ ਤੁਹਾਨੂੰ ਦਿਖਾਈ ਸੀ, ਥੋੜਾ ਸੁਪੀਰੀਅਰ ਕੁਆਲਿਟੀ ਔਰ ਬਾਟਮ ਅੱਛੀ ਆਏਗੀ।
ਇਹਦੇ ਵਿੱਚ ਜਿਹੜਾ ਸੈਕੰਡ ਡਿਜ਼ਾਈਨ ਤੁਹਾਨੂੰ ਦਿਖਾਉਣ ਲੱਗਿਆ ਜੀ, ਦੁਪੱਟਾ ਬਹੁਤ ਸੋਹਣਾ ਬਣਿਆ ਹੋਇਆ, ਸਪੈਸ਼ਲ ਕਲਰ ਆਏਗਾ, ਡੀਸੈਂਟ ਔਰ ਡਿਫਰੈਂਟ ਜਿਹਨੂੰ ਆਪਾਂ ਕਹਿ ਦਈਏ। ਔਰ ਰਾਖੀ ਬ੍ਰਾਂਡ ਦੀ ਆਈਟਮ ਹੈ ਜੀ, ਕਾਮਨ ਆਈਟਮ ਨਹੀਂ ਮਿਲੇਗੀ ਇਹਦੇ ਵਿੱਚ ਕੋਈ ਵੀ ਤੁਹਾਨੂੰ। ਇਹ ਆ ਲਓ, ਸਪੈਸ਼ਲ ਸੂਟਸ ਨੇ।
ਲੈ ਕੇ ਤਾਂ ਦੇਖੋ ਤੁਸੀਂ ਚੁੰਨੀ ਵਗੈਰਾ।
ਤੁਸੀਂ ਨਾ ਇਹਦਾ ਸੂਟ ਲਗਾ ਕੇ ਔਰ ਦੁਪੱਟਾ ਲੈ ਕੇ ਦੇਖਿਓ ਮੈਮ, ਔਰ ਲੁੱਕ ਫੇਰ ਮੈਨੂੰ ਦੱਸਿਓ, ਕਿਉਂਕਿ ਜਿਹੜੇ ਸੂਟਸ ਹੁੰਦੇ ਆ ਜੀ ਸਟਿਚ ਹੋਣ ਤੇ ਬਾਅਦ ਹੀ ਅੱਛੇ ਲੱਗਦੇ ਆ।
ਕਹੋ ਤਾਂ ਸਹੀ। ਉਹ ਆਇਆ ਵੀ ਉਹ ਵੀ ਕਢਾਈ ਦੀ ਜਿਹੜਾ ਦੂਆ ਤੇਰਾ ਸੂਟ ਆ, ਉਹਦੇ ਨਾਲ ਵੀ ਕਢਾਈ ਹੋਈ।
ਆ ਲਓ ਜੀ,
ਨਹੀਂ, ਜਿਵੇਂ ਹੁਣ ਜਿਸ ਵੀ ਸਿੱਪੀ ਸਤਾਰੇ ਆ, ਇਹ ਚੀਜ਼ ਨਾ ਹੋਵੇ,
ਹਾਂਜੀ, ਸੀਕੁਐਂਸ ਤੋਂ ਬਿਨਾਂ ਪ੍ਰਿੰਟ ਆ ਜਾਏਗਾ ਸਿੰਪਲ। ਉਹ ਮੈਂ ਜਿੱਦਾਂ ਤੁਹਾਨੂੰ ਆਹ ਚੀਜ਼ ਦਿਖਾਈ ਹੈ ਨਾ ਜੀ, ਆਹ ਵਾਲੀ ਆਈਟਮ, ਇਦਾਂ ਦੇ ਆਣਗੇ ਪ੍ਰਿੰਟ, ਮਤਲਬ ਉਹ ਮੈਂ ਤੁਹਾਨੂੰ ਦਿਖਾ ਦਿੰਦਾ ਇੱਕ ਬਿਲਕੁਲ ਸਿੰਪਲ ਆਈਟਮ।
ਉਹ ਚੀਜ਼ ਦਿਖਾ ਦਿਓ ਇਹਨਾਂ ਨੂੰ। ਹਾਂ,
ਲਓ, ਤੁਸੀਂ ਥੋੜਾ ਜਿਹਾ ਅੱਛਾ ਮੰਗ ਰਹੇ ਸੀ ਨਾ, ਮੈਂ ਇਸ ਕਰਕੇ ਥੋੜਾ ਸੁਪੀਰੀਅਰ ਕੁਆਲਿਟੀ ਦਿਖਾ ਰਿਹਾ ਸੀ ਤੁਹਾਨੂੰ।
ਨਹੀਂ, ਇਹਨਾਂ ਨੂੰ ਨਾ ਜਿਵੇਂ ਸਿੱਪੀ ਵਿੱਚ ਸਤਾਰੇ ਜਿਹੇ ਵਾਲੇ ਹੈਗੇ ਆ, ਉਹ ਕਹਿੰਦੇ ਵੀ ਉਹ ਤੋਂ ਜੇ ਮੈਂ ਅਲੱਗ ਜੀ ਚੀਜ਼ ਹੋਵੇ
ਓਕੇ, ਆਹ ਲਓ, ਸਿੱਪੀ ਸਟਾਈਲ ਤੋਂ ਬਿਨਾਂ ਦੇਖ ਲਓ ਫਿਰ। ਇਹ ਮੈਟੈਲਿਕ ਚਾਰਟ ਆਏਗਾ, ਥੋੜਾ ਡਿਫਰੈਂਟ ਕਲਰਸ ਆਰਟੀਕਲ ਹੁੰਦੇ ਆ ਇਹਦੇ। ਇਹ ਜਿਹੜੇ ਆਰਟੀਕਲ ਆਣਗੇ ਸਾਰੇ ਡਿਫਰੈਂਟ ਹੀ ਆਣਗੇ। ਲਓ ਜੀ, ਕਾਰਬਨ ਗ੍ਰੇ ਕਲਰ ਦਾ ਸੂਟ ਹੈ ਜੀ,
ਇਦਾਂ ਦਾ ਤਾਂ ਨਾ।
ਬਿਲਕੁਲ ਹਟ ਕੇ। ਪ੍ਰਿੰਟਿੰਗ ਦੇਖੋ ਮੈਮ, ਇਸ ਤਰ੍ਹਾਂ ਹੀ ਆਏਗੀ, ਠੀਕ ਹੈ। ਬਾਕੀ ਹੋਰ ਵੀ ਇਹਦੇ ਆਰਟੀਕਲ ਆਉਂਦੇ ਆ, ਧਾਗੇ ਦਾ ਕੰਮ ਆ ਜਾਂਦਾ, ਜਿੱਦਾਂ ਆਪਾਂ ਸਿੰਪਲ ਰਾਮਟੈਕਸ ਵਗੈਰਾ ਦੇ ਸੂਟ ਲੈਂਦੇ ਆ ਜੀ।
ਕਿੱਦਾਂ ਦੀ ਚੀਜ਼ ਲੈਣੀ ਹੈ ਤੁਸੀਂ ਦੱਸੋਗੇ ਤਾਂ ਹੀ।
ਦੱਸੋ ਮੈਨੂੰ ਮੈਡਮ, ਪਤਾ ਕੀ ਹੈ, ਜੇ ਕਾਟਨ ਦੇ ਵਿੱਚ ਜਾਓਗੇ ਮੈਡਮ, ਕਾਟਨ ਦੇ ਵਿੱਚ ਤੁਹਾਨੂੰ ਪ੍ਰਿੰਟ ਤੋਂ
ਜਿਹਨੂੰ ਨੀ ਲੱਗ ਰਿਹਾ ਕੁਛ, ਮੈਂ ਕਿਆ ਕਰਾਂ।
ਨਹੀਂ,
ਇਲਾਵਾ ਥ੍ਰੈਡ ਆ ਜਾਏਗਾ।
ਵੀਰੇ ਨੂੰ ਨਹੀਂ ਲੱਗਦਾ ਜਿਨ੍ਹਾਂ ਦੇ।
ਇਹਨਾਂ ਦੇ ਮਨ ਜੇ ਨੂੰ ਨਹੀਂ ਨਾ ਲੱਗਿਆ, ਤੁਸੀਂ ਦਿਖਾਓ।
ਤੁਹਾਨੂੰ ਕਿੱਦਾਂ ਦਾ ਆਰਟੀਕਲ ਪਸੰਦ ਆ?
ਉਹ ਦਿਖਾਇਓ, ਉਹ ਵਾਲਾ ਦਿਖਾ ਦਿਓ, ਗਾਜਰੀ ਕਲਰ। ਹਾਂ ਹਾਂ,
ਆਹ ਵਾਲਾ ਜੀ, ਲਓ, ਇਹ ਤਾਂ ਫੇਰ ਸਿੱਪੀ ਵਾਲਾ ਆ ਗਿਆ, ਫਿਰ ਤੁਸੀਂ ਕਹਿਣਾ ਜੀ ਸਿੱਪੀ ਨਹੀਂ ਲੈਣੀ।
ਉਹ ਵੀ ਸਾਈਕਲ ਬਣੇ ਵੇ ਆ।
ਕਲਰ ਰਹਿਣ ਦੋ।
ਸਾਈਕਲ ਤਾਂ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਹੈ ਜੀ।
ਸਾਈਕਲ ਵਾਲੇ ਸੂਟ ਬਹੁਤ ਵਿਕ ਰਹੇ ਆ।
ਹਾਂ ਬਿਲਕੁਲ ਜੀ ਬਿਲਕੁਲ, ਤੁਸੀਂ ਦੇਖਿਆ ਹੋਏਗਾ ਇੰਸਟਾ ਦੇ ਉੱਤੇ ਟ੍ਰੈਂਡਿੰਗ 'ਚ ਚੱਲਦੇ ਪਏ ਆ। ਆ ਲਓ ਤੁਹਾਨੂੰ ਫਿਰ
ਨਾ ਪਾਪਾ ਕੁਝ ਦੱਸਦੇ ਆ ਵੀ ਆਹ ਲੈ ਲਾ।
ਮੈਂ ਨਹੀਂ ਕੁਛ ਵੀ ਦੱਸਣਾ ਹੈਗਾ, ਜਾਂ ਮੈਂ ਦੱਸ ਦੇਣਾ ਮੇਰੀ ਮੰਨਦੇ ਨਹੀਂ ਤੁਸੀਂ।
ਇਹ ਆ ਲਓ ਜੀ, ਤੁਹਾਨੂੰ ਮਾਈ ਸ਼ਾਪ ਦੀ ਕਾਟਨ ਦੀ ਸਭ ਤੋਂ ਸਪੈਸ਼ਲ ਆਈਟਮ ਦਿੰਦੇ ਆ ਜੀ, ਮਲਟੀ ਸੂਟਸ, ਔਰਗੈਂਜ਼ਾ ਡਿਜ਼ਾਈਨਰ ਦੁਪੱਟਾ ਦਵਾਂਗੇ ਜੀ, ਬਿਨਾਂ ਸ਼ਾਈਨਿੰਗ ਤੋਂ ਦਵਾਂਗੇ ਜੀ।
ਨਹੀਂ, ਮੰਨ ਲੈਂਦੇ ਆ।
ਇਹ ਚਾਦਰ ਹੈ ਵਿਛਾਉਣੇ ਵਾਲੀ ਇਹ?
ਪਾਰਟੀ ਵੇਅਰ ਸੂਟ ਹੈ ਜੀ, ਇਹ ਅੱਜ ਕੱਲ੍ਹ ਟ੍ਰੈਂਡਿੰਗ ਸੂਟ ਹੈ ਜੀ ਉਹਦੇ ਦਾ ਮਲਟੀ ਲੁੱਕ ਦੇ ਵਿੱਚ।
ਨਾ ਦਿਲ ਲਈ ਨਾ ਫਿਰ ਤੂੰ ਇਹ ਜੀ ਕਿਹੜਾ
ਆ ਲਓ,
ਮੈਨੂੰ ਤਾਂ ਚਾਦਰ ਹੀ ਲੱਗਦੀ ਹੈ ਕਿ ਜਿਕਣੇ
ਚਾਦਰ ਆ।
ਇਹ ਚਾਦਰੇ ਹੁੰਦੀ ਹੈ ਜੀ ਇੱਕ ਤਰ੍ਹਾਂ ਦੀ, ਚਾਦਰ ਵੀ ਸਰ ਕਾਟਨ ਦੀ ਉਹ ਬਣਦੀ ਆ।
ਵਿਛਾਉਂਦੇ ਹੁੰਦੇ ਆ ਬੈੱਡ। ਅੱਛਾ,
ਜਿਵੇਂ ਨਾ ਇਹਨਾਂ ਨੂੰ ਚਨੂਨ ਦਾ ਦੁਪੱਟਾ ਨਹੀਂ ਹੁੰਦਾ, ਆਹ ਦੁਪੱਟਾ ਤਾਂ ਇਹਨਾਂ ਨੇ ਲੈਣਾ ਨਹੀਂ।
ਚਨਾਉਣ ਦਾ ਦੁਪੱਟਾ ਰਾਮਟੈਕਸ ਦੇ ਨਾਲ ਹੀ ਆਣਾ ਜੀ, ਹੋਰ ਕਿਸੇ ਦੇ ਨਾਲ ਨਹੀਂ ਆਣਾ।
ਅੱਛਾ, ਫਿਰ ਆਹ ਦੁਪੱਟਾ ਤਾਂ ਇਹਨਾਂ ਨੂੰ ਪਸੰਦ ਸੀ।
ਆ ਦੇਖੋ, ਪਤਾ ਕੀ ਹੈ, ਮੇਰੀ ਗੱਲ ਸੁਣੋ, ਦੇਖੋ ਜੇ ਤਾਂ ਇਹ ਪਿਓਰ ਔਰਗੈਂਜ਼ਾ ਦਾ ਹੈ ਜੀ, ਠੀਕ ਹੈ, ਇਹ ਸੌਫਟ ਹੋ ਜਾਣਾ ਜੀ ਆਫਟਰ ਵਾਸ਼ਿੰਗ। ਜਿਹੜਾ ਸੈਮੀ ਔਰਗੈਂਜ਼ਾ ਹੋਏਗਾ ਜੀ ਉਹ ਸੌਫਟ ਨਹੀਂ ਹੋਏਗਾ। ਜਿਹੜਾ ਕਹਿ ਕੇ ਦਵਾਂਗੇ ਐਦਾਂ ਨਹੀਂ ਦਵਾਂਗੇ ਤੁਹਾਨੂੰ, ਮਾੜੀ ਆਈਟਮ ਕੋਈ ਨਹੀਂ ਦਿੰਦਾ। ਲੋ ਚਨੌਨ ਦੁਪੱਟਾ ਹੈਗਾ, ਮਹਿੰਦੀ ਰੰਗ ਪਾਉਂਗੇ ਜੀ, ਪ੍ਰਿੰਟਿੰਗ ਦੁਪੱਟਾ ਹੈ ਚਨੌਨ, ਵਰਕ ਦਾ ਕੰਮ।
ਉਹ ਤਾਂ ਰਹਿਣ ਦੋ।
ਲੋ ਇਹ ਤਾਂ ਰਹਿਣ ਦਿੰਦਾ। ਅੱਛਾ ਤੁਸੀਂ ਦੇਖੋ ਆ ਸਾਰੀ ਰਾਮਟੈਕਸ ਲੱਗੀ ਵੀ ਆ ਸਿਰੇ ਤੋਂ ਸਿਰੇ ਤੱਕ, ਲਾਈਟ ਡਾਰਕ ਸਾਰੇ ਕਲਰ ਲੱਗੇ ਹੋਏ ਆ। ਇੱਥੇ ਤੁਸੀਂ ਕੁਝ ਦੇਖਣਾ ਇੱਥੋਂ ਕਢਾ ਸਕਦੇ ਹੋ। ਇੱਧਰ ਗੰਗਾ ਲੱਗੀ ਵੀ ਸਾਰੀ ਪਰੇ ਤੱਕ, ਉਹ ਰਾਖੀ ਆ ਗਈ ਜੀ ਸਾਰੀ।
ਆਹ ਫਰੋਜੀ ਜਿਹਾ ਕੱਢ ਕੇ ਦਿਖਾਇਆ ਤਾਂ ਇਹਨਾਂ ਨੂੰ।
ਆ ਫਰੋਜ਼ੀ ਜੀ, ਲਓ ਜੀ ਲਓ, ਇਹਦੇ ਤਿੰਨ ਕਲਰ ਨੇ। ਆ ਦੇਖੋ, ਲਓ ਜੀ, ਦੁਪੱਟਾ ਪਿਓਰ ਚਨੌਨ ਦਾ ਸੈਲਫ ਦੇ ਵਿੱਚ,
ਦੇਖੀ ਦੇਖੀ ਤਾਂ, ਨਾਲੇ ਸੋਬਰ ਕਲਰ ਆ।
ਬਿਲਕੁਲ ਆਈਟਮ ਹਟ ਕੇ ਆਈਟਮ ਹੋਗੀ ਜੀ, ਨਾਲੇ ਘੇਰੇ ਤੇ ਪ੍ਰਿੰਟ ਆਏਗਾ ਔਰ ਸੈਲਫ ਪ੍ਰਿੰਟਿੰਗ ਲੁੱਕ ਦਿੱਤੀ ਵੀ ਆ। ਦੇਖੋ ਕਿੰਨੀ ਪਿਆਰੀ ਚੀਜ਼ ਹੈ।
ਚੁੰਨੀ ਲੈ ਕੇ ਦੇਖੋ, ਸੀਸਾ ਹੈਗਾ ਸਾਹਮਣੇ,
ਦੁਪੱਟਾ ਲਓ, ਪਿਓਰ ਦਾ ਦੁਪੱਟਾ ਜੀ, ਨਾਲੇ ਸੈਲਫ ਲੁੱਕ ਦੇ ਵਿੱਚ। ਕਲਰਸ ਦੇਖੋ ਕਿੰਨੇ ਪਿਆਰੇ ਆ, ਦੇਖੋ ਤਿੰਨ ਚਾਰ ਕਲਰ ਨੇ ਇਹਦੇ, ਤਿੰਨੇ ਚਾਰੇ ਕਲਰ ਸੋਹਣੇ ਆ, ਤੁਹਾਡੀ ਚੋਇਸ ਦੇ ਕਲਰ ਹੈ ਨਾਲੇ।
ਸੀਸੇ 'ਚ ਚੁੰਨੀ ਲੈ ਕੇ ਦੇਖੋ।
ਜੇ ਬ੍ਰਾਈਟ ਚਾਹੀਦੇ, ਬ੍ਰਾਈਟ ਹੈਗੇ ਦੋ ਤਿੰਨ ਕਲਰ, ਦੋ ਕਲਰ ਪੇਸਟਲ ਹੈ ਇਹਦੇ।
ਵੀਰ ਜੀ, ਹਾਂਜੀ।
ਨਹੀਂ ਤਾਂ ਸਹੀ
ਮੈਂ ਨਹੀਂ ਕੁਝ ਵੀ ਕਹਿਣਾ ਹੈਗਾ ਬਸ।
ਨਹੀਂ, ਤੁਸੀਂ ਹੁਣ ਆ ਕਿੰਨੀ ਕੁ ਇਹਦੀ ਰੇਂਜ ਕਿੰਨੀ ਕੁ ਆ?
ਕੁਛ ਓਪੀਨੀਅਨ ਤਾਂ ਦੋ ਮਾੜਾ ਮੋਟਾ, ਉਹ ਰੇਂਜ ਮੈਂ ਚੈੱਕ ਕਰਕੇ ਦੱਸਾਂਗਾ ਜੀ, ਕਿਉਂਕਿ ਦੇਖੋ
ਹਾਂ, ਉਹ ਮਾੜੀ ਚੈੱਕ ਕਰ ਲਓ
ਆ
ਕਾਟਨ
ਫਿਰ।
ਲਓ ਜੀ, ਆ ਪਈ ਹੈ ਜੀ ਇਹਨੂੰ।
ਇਹ ਲਓ ਜੀ, ਇਹ ਗੰਗਾ ਦੀ ਵੈਰਾਈਟੀ ਹੈ ਜੀ। ਇਹ 3295 ਭਾਜੀ, ਲੈਸ ਕਰਕੇ 2995 ਦਾ ਨੈਟ ਪੈਣਾ ਹੈ ਜੀ ਆਪਾਂ ਨੂੰ।
ਇਹ ਚ ਕਲਰ ਕਿੰਨੇ?
ਇਹ 'ਚ ਕਲਰ ਲਓ ਮੈਡਮ ਜਿੰਨੇ ਮਰਜ਼ੀ ਕਲਰ, ਇੱਕ ਕਲਰ, ਦੋ ਕਲਰ, ਤਿੰਨ, ਲਓ ਜੀ ਚਾਰ ਕਲਰ ਹੋ ਗਏ ਜੀ ਟੋਟਲ ਇਹਦੇ। ਪੰਜਵਾਂ ਆ ਪਿਆ ਜੀ, ਪੰਜ, ਇੱਕ ਕਲਰ ਹੋਰ ਆ ਪਿਆ ਇਹ। ਲਓ ਜੀ, ਆ ਲਓ ਜੀ, 6 ਕਲਰ ਆ ਗਏ ਜੀ ਆਪਣੇ ਕੋਲ ਟੋਟਲ। 1, 2, 3, ਲਓ ਜੀ 4, ਲਓ ਜੀ 5, ਆ ਹੋ ਗਏ ਜੀ 6। ਹੁਣ ਤੁਹਾਡੀ ਚੋਇਸ ਹੈ, ਦੇਖੋ ਕਿਹੜਾ ਦਵਾਂ। ਆ ਵੀ ਪਿਆ ਇੱਕ ਦਾ। ਆ ਲਓ ਜੀ 7, 7, ਇੱਕ ਆ, ਇਹ ਵੀ ਇਹਦਾ ਹੀ ਆ।
ਦੱਸ।
ਆ ਲਓ ਜੀ ਦੋ ਹੋਰ ਆ ਗਏ, 8, 1, 9, ਲਓ ਜੀ 10 ਕਲਰ ਹੈ ਜੀ ਇਹਦੇ ਮਾ। ਹੁਣ ਦੇਖੋ,
ਹੋਰ ਦੱਸੋ ਕਿਆ ਚਾਹੀਦਾ?
ਇਹ ਫਰਸਟ ਆਈਟਮ ਹੈ ਕਿ ਮਾਈ ਸ਼ਾਪ ਤੇ ਬੈਠੇ ਆ ਔਰ 10 ਕਲਰਾਂ ਦੀ ਆਈਟਮ ਮਿਲ ਰਹੀ ਹੈ ਤੁਹਾਨੂੰ।
ਇਤਿਹਾਸ 'ਚ ਪਹਿਲੀ ਵਾਰ ਹੋ ਰਿਹਾ।
ਨਹੀਂ, ਇਤਿਹਾਸ ਤਾਂ ਨਹੀਂ ਕਹਿ ਸਕਦੇ,
ਸੂਟ ਤਾਂ
ਇਤਿਹਾਸ ਨਹੀਂ ਕਹਿ ਸਕਦੇ, ਇਤਿਹਾਸ ਮਾ ਤਾਂ ਬਹੁਤ ਕੁਝ ਹੋਇਆ ਬਾਈ ਸਾਡੇ।
ਇਹਦੇ ਦੁਪੱਟੇ 'ਚ ਫਰਕ ਹੈ।
ਉਹ ਵਾਲਾ।
ਹਾਂ,
ਆਹ ਵਾਲਾ ਸੂਟ ਇਹ ਵੀ ਗੰਗਾ ਦਾ ਹੈ ਜੀ।
ਸੋਬਰ ਜਿਹਾ ਜਿਵੇਂ ਤੁਸੀਂ ਮੰਗਦੇ ਆ।
ਇਹ ਜੇ ਜੇ ਬੁਟੀਕ ਦਾ ਸੂਟ ਹੈ ਜੀ, ਸਪੈਸ਼ਲ ਸੂਟ ਆਉਂਦਾ ਜੀ। ਆਹ ਦੇਖੋ, ਇਹ ਸਾਰਾ ਸੋਬਰ ਥ੍ਰੈਡ ਦਾ ਕੰਮ ਆਏਗਾ ਜੀ, ਜਿਹਨੂੰ ਪਾਰਸੀ ਕੰਮ ਕਹਿੰਦੇ ਆ ਜੀ।
ਇਹਦੇ ਪਰ ਲਾਈਨਿੰਗ ਲੱਗਣੀ।
ਪਰ ਮੰਮੀ ਨੇ ਲਾਈਨਿੰਗ ਨਹੀਂ ਨਾ ਲਾਉਣੀ ਜੀ।
ਅਰੇ ਮਸਲੀਨ ਦੀ ਆ, ਮਸਲੀਨ ਨੂੰ ਤਾਂ ਲਾਣੀ ਪੈਣੀ ਆ ਨਾ।
ਪੰਗਾ।
ਦੇਖੋ ਹੁਣ ਆਪਾਂ ਪਾਰਟੀ ਵੇਅਰ ਸੂਟ ਲੈਂਦੇ ਆ ਮੈਮ, ਉਹਨੂੰ ਵੀ ਆਪਾਂ ਲਾਈਨਿੰਗ ਲਗਾਉਂਦੇ ਹੀ ਲਗਾਉਂਦੇ ਆ, ਹਨਾ। ਤਾਂ ਦੇਖੋ ਇਹਦੀ ਸ਼ਰਟ ਨੂੰ ਲਗਾ ਲਿਓ, ਕੱਲੇ ਫਰੰਟ ਨੂੰ ਲਾ ਲਿਓ, ਚਾਹੇ ਫਰੰਟ ਬੈਕ ਨੂੰ ਲਾ ਲਿਓ, ਸੌਰੀ, ਹਨਾ। ਬਾਟਮ ਤਾਂ ਚਾਹੇ ਨਾ ਵੀ ਲਾਇਓ, ਕੋਈ ਦਿੱਕਤ ਨਹੀਂ ਆਏਗੀ। ਪਰ ਇਹਦੀ ਜਿਹੜੀ ਮਸਲੀਨ ਦੀ ਲਾਈਫ ਵੱਧ ਜਾਂਦੀ ਹੈ ਮੈਮ।
ਇਹਦੀ ਰੇਂਜ ਕੀ ਆ?
ਇਹ ਵੀ ਸੇਮ ਰੇਂਜ ਹੈ ਜੀ, ਉਸੀ ਬ੍ਰਾਂਡ ਦਾ ਸੂਟ ਹੈ ਨਾ, ਸੇਮ ਰੇਂਜ ਹੈ। 3295 ਹੈ, 2995 ਨੈਟ ਪਏਗਾ ਆਪਾਂ ਨੂੰ ਲੈਸ ਕਰਕੇ।
ਕਢਾਈ ਵਧੀਆ ਹੈ ਇਹਦੀ।
ਬਿਲਕੁਲ ਪਾਰਸੀ ਹੈਂਡ ਦਾ ਕੰਮ ਹੈ ਮੈਮ ਸਾਰਾ ਇਹ, ਕਿਉਂਕਿ ਜਿਹੜਾ ਹੈਂਡ ਦਾ ਕੰਮ ਆ ਜਾਏਗਾ ਮੈਡਮ ਜਾਂ ਲੇਜ਼ਰ ਪ੍ਰਿੰਟਿੰਗ ਆ ਜਾਏਗੀ, ਲੇਜ਼ਰ ਦਾ ਕੰਮ ਆ ਜਾਏਗਾ, ਉਹ ਥੋੜਾ
ਇਹਨਾਂ ਦੇ ਕਲਰ ਦੇਖੋ ਤਾਂ।
ਮੈਨੂੰ ਨਾ
ਦੱਸੋ ਬਈ,
ਐਕਸਪੀਰੀਅੰਸ।
ਜ਼ਿਆਦਾ ਕਲਰ ਨਾ, ਮੈਨੂੰ ਨੀਚੇ ਵਾਲਾ ਜ਼ਿਆਦਾ
ਅੱਕੜ ਬੱਕੜ ਬੰਬੇ ਵਾ ਕਰ ਲਓ।
ਆ ਸਭ ਤੋਂ ਵਧੀਆ ਕਲਰ ਹੈ ਮੈਮ, ਆਈ ਸਕਾਈ
ਕਲਰ ਵਧੀਆ ਲੱਗਿਆ।
ਉਹੀ ਲੱਗਿਆ ਸਕਾਈ ਬਲੂ
ਕਲਰ ਹੈ, ਬੈਸਟ ਕਲਰ ਹੈ ਜੀ।
ਥੋੜਾ ਜਿਹਾ ਉੱਪਰ ਜ਼ਿਆਦਾ
ਇੱਥੇ ਤੇ ਇੱਕ ਅੱਧਾ ਡਿਸਾਈਡ ਕਰ ਲਓ, ਫਿਰ ਉੱਪਰ ਚੱਲਦੇ ਹਾਂ, ਉੱਪਰ ਵੀ ਦੇਖ ਲੈਂਦੇ ਕੁਛ।
ਬਿਲਕੁਲ ਜੀ ਬਿਲਕੁਲ, ਉੱਪਰ ਜਾ ਕੇ
ਉਹ ਨਹੀਂ,
ਪਾਪਾ ਨੂੰ ਜ਼ਿਆਦਾ ਗੂੜੇ,
ਵੀ ਦਿਖਾਵਾਂਗੇ ਤੁਹਾਨੂੰ।
ਆਹ ਦਿਖਾਇਓ ਇੱਕ ਮਿੰਟ।
ਪਾਪਾ ਨੂੰ ਗੂੜੇ ਪਸੰਦ
ਆ ਲਓ ਜੀ।
ਪਾਪਾ ਨੂੰ ਫਿਰ ਜਾਮਣੀ ਲੈ ਲਾ।
ਅੱਛਾ ਬਲੈਕ ਚਲੇਗਾ ਮੈਮ ਸਪੈਸ਼ਲ?
ਨਹੀਂ।
ਨਹੀਂ।
ਲਓ ਜੀ ਲਓ, ਚੱਕਤਾ
ਚਲੋ ਠੀਕ ਹੈ ਜੀ, ਇਹਨਾਂ ਨੂੰ ਕਰਦੇ ਜੀ ਅਸੀਂ ਸਿਲੈਕਟ, ਮੁੜ ਕੇ ਉੱਪਰ ਜਾ ਕੇ ਮਿਲਦੇ ਹਾਂ ਹੁਣ ਕਿਆ ਬਣਦਾ।
ਪਰਪਲ ਈਅਰਿੰਗਸ ਵੀ ਹੈ ਨਾਲ, ਕਲਰ ਇੱਕ ਹੈ ਜੀ, ਸਿੰਗਲ ਕਲਰ ਆਰਟੀਕਲ
ਝੋਲੀ ਵੀ ਦਿਖਾ ਦੇ।
ਦਿਖਾਉਂਦੇ, ਪੂਰੀ ਆਈਟਮ ਦਿਖਾਵਾਂਗੇ। ਥੋੜੀ ਥੱਲੇ ਰੱਖ। ਆ ਲਓ।
ਬਣਾ ਕੇ ਨਹੀਂ।
ਬਨਾਰਸੀ ਸੂਟ ਹੈ ਜਿਹੜਾ ਭੈਣ ਨੇ ਨਹੀਂ
ਹਾਂ ਹਾਂ ਹਾਂ।
ਇਹ ਖੀਮ ਖਾਮ ਦੀ ਆਈਟਮ ਹੈ ਜੀ।
ਭੇਜਿਆ ਤਾਂ ਕੀ ਖਾਣ ਦੀ।
ਹਾਂਜੀ, ਬਨਾਰਸੀ ਤੋਂ ਹਟ ਕੇ ਹੁੰਦੀ ਹੈ ਥੋੜੀ ਜੀ।
ਇਹ ਸਾਰੀਆਂ ਸਪੈਸ਼ਲ ਆਈਟਮਾਂ ਆਉਂਦੀਆਂ ਜੀ।
ਇਹਦਾ ਬਾਟਮ ਜਿਹੜਾ ਦੁਪੱਟਾ ਹੁੰਦਾ, ਜਿਹੜਾ ਬਨਾਰਸੀ ਹੁੰਦਾ ਥੋੜਾ ਹਾਰਡਨੈਸ ਤੇ ਹੁੰਦਾ, ਇਹ ਥੋੜਾ ਸੌਫਟ ਹੁੰਦਾ ਆ।
ਇਹਦਾ ਹੁਣ ਪ੍ਰਾਈਸ ਕੀ ਹੈ ਵੀ?
ਇਹਦਾ ਪ੍ਰਾਈਸ ਹੈਗਾ ਜੀ 3995 ਹੈ ਜੀ।
ਲੈਸ ਵਗੈਰਾ ਤਾਂ ਨਹੀਂ?
ਇਹ 3695 ਦਾ ਪੈਣਾ ਜੀ ਆਪਾਂ ਨੂੰ ਡਿਸਕਾਊਂਟ ਕਰਕੇ।
ਹੁਣ
ਇਹ ਵੀ ਪੀਸ ਬਹੁਤ ਅੱਛਾ ਪਿਆਰਾ ਪੀਸ ਹੈ। ਕਰਦੇ ਹਾਂ
ਨਾ।
ਠੀਕ ਹੈ।
ਹੋਰ ਕੁਛ ਦਿਖਾ ਦਿਓ ਤੁਸੀਂ ਠੀਕ ਠੀਕ ਰੇਂਜ 'ਚ ਹੋਵੇ, 1500 ਦੀ ਰੇਂਜ 'ਚ ਉਹਦਾ ਦਿਖਾ ਦਿਓ।
ਮਤਲਬ ਹਾਈ ਤੋਂ ਹਟ ਕੇ ਦਿਖਾ ਦਾਂ, ਕਿੰਨੀ ਕੁ ਰੇਂਜ ਤੱਕ ਦਿਖਾ ਦਾਂ ਤੁਸੀਂ? 1500 2000 ਤੱਕ। ਠੀਕ ਹੈ, 2 ਮਿੰਟ।
ਮੰਮਾ, ਵੈਸੇ ਜੁੱਤੀ ਪਾ ਕੇ ਦਿਖਾਈ ਤੇਰੀ ਆਉਂਦੀ।
ਲੈ,
ਇਹ ਵੀ ਨਾਲ
ਪੈਰ ਧੋਤੇ ਹੋਏ ਆ?
ਹੋਰ ਕਿਆ ਮੇਰੀ ਬੇਇੱਜ਼ਤੀ ਕਰਦੇ।
ਨਾ ਕੀ ਆਈ ਉਹ
ਲੈ ਨਾ ਕੇ ਆਈ।
ਹਾਂ ਵੀ ਲੈ
ਆ ਗਈ ਹੂੰ।
ਮਾਸੀ
ਆ ਤਾਂ ਗਈ। ਲੈਣਾ ਤਾਂ ਫਿਰ ਇਹ ਕੱਪੜਾ ਤੈਨੂੰ ਲੱਗਦਾ
ਨਹੀਂ ਨਹੀਂ ਨਹੀਂ,
ਮਾਸੀ, ਆਹ ਨਹੀਂ ਲੈਣਾ ਤਾਂ ਹੱਥ 'ਚ ਪਾ ਕੇ ਦਿਖਾ ਲਓ।
ਨਹੀਂ ਲੈਣਾ ਮੰਮੀ?
ਕੋਈ ਨਾ, ਉਹਨੂੰ ਸ਼ੌਂਕ ਹੈ। ਲੈ ਦਿਖਾਈ। ਕੋਕਿਲਾ ਮੋਦੀ।
ਕੋਕਿਲਾ, ਕੋਕਿਲਾ ਮੋਦੀ ਹੈ।
ਇਧਰ ਐਡੀ ਕਰੀ।
ਡੀ ਕਰ ਦੋ ਇਹਨੂੰ। ਹਾਂ ਭਾਈ, ਠੀਕ ਹੈ।
ਵਿੱਚ ਦੀ ਆਈਟਮਸ ਹੈ ਸਾਰੀ ਇਹ, ਠੀਕ ਹੈ ਜੀ।
ਆ ਲਓ ਜੀ,
ਇਹ ਆਏਗਾ ਸੈਮੀ ਸਟਾਈਲ ਦੇ ਵਿੱਚ ਦੁਪੱਟੇ।
ਸੈਮੀ ਦਾ ਕੱਪੜਾ ਹੈ।
ਹਾਂਜੀ, ਨਹੀਂ ਨਹੀਂ ਨਹੀਂ, ਮਤਲਬ ਸਟਾਈਲ ਸੈਮੀ, ਅੱਧਾ ਅੱਧਾ ਸਟਾਈਲ ਦਿੱਤਾ ਹੁੰਦਾ ਬਣਾਉਣ ਦਾ,
ਸੈਮੀ ਸਟਾਈਲ ਹੈ।
ਅੱਛਾ,
ਆ ਲਓ ਜੀ, ਸੈਮੀ ਸਟਿਚਿੰਗ ਚ ਆਏਗਾ ਜੀ।
ਠੀਕ ਹੈ ਜੀ। ਨਾਲ ਦੁਪੱਟਾ ਵੀ ਅੱਛਾ ਹੁੰਦਾ ਇਹਨਾਂ ਦਾ।
ਠੀਕ।
ਜਿੱਦਾਂ ਥੋੜਾ ਦੁਪੱਟਾ ਡਿਜ਼ਾਈਨਰ ਚਾਹੀਦਾ, ਗਰਲਿਸ਼ ਲੁੱਕ ਦੇ ਵਿੱਚ ਆਏਗਾ ਜੀ ਦੁਪੱਟਾ ਵੀ ਇਹਦਾ। ਔਰ ਗਲੇ ਤੇ ਇਹਦੀ ਜਿਹੜੀ ਲੈਂਥ ਹੈ ਤੁਸੀਂ ਆਪਣੇ ਹਿਸਾਬ ਨਾਲ ਐਡਜਸਟਮੈਂਟ ਕਰ ਸਕਦੇ ਹੋ। ਐਕਸਟਰਾ ਬਾਰਡਰ ਹੀ ਹੈ ਨੀਚੇ। ਇੱਕ ਬਾਂਦਨੀ ਸਟਾਈਲ ਦੇ ਵਿੱਚ ਆਏਗਾ ਸੂਟ, ਮੈਂਗੋ ਸ਼ੇਡ ਦੇ ਵਿੱਚ। ਇਹ ਔਰਗੈਂਜ਼ਾ ਤੇ ਬਣਿਆ ਹੋਇਆ ਪੀਸ ਹੈ ਜੀ। ਦੇਖੋ ਕਿੰਨਾ ਸੋਹਣਾ ਸੂਟ ਹੈ, ਮਸਟਰਡ, ਮੈਂਗੋ ਮਸਟਰਡ ਕਲਰ ਆਏਗਾ ਜੀ। ਔਰ ਨਾਲ ਦੁਪੱਟਾ ਵੀ ਇਹਦਾ ਡਿਜ਼ਾਈਨਰ ਹੋਏਗਾ। ਐਨੇ ਵੀ ਸਿੰਪਲ ਦੁਪੱਟਾ ਨਹੀਂ ਦਵਾਂਗੇ ਤੁਹਾਨੂੰ, ਦੁਪੱਟਾ ਵੀ ਡਿਜ਼ਾਈਨਰ ਲੁੱਕ ਦੇ ਵਿੱਚ ਹੋਏਗਾ।
ਜੈਸਮੀਨ, ਤੂੰ ਦੇਖ ਲਓ
ਇਹ ਲੁੱਕ ਬੈਟਰ ਆਏਗੀ।
ਜਿਹੜਾ ਜਿਹਨੂੰ ਅੱਛਾ ਲੱਗਦਾ ਨਾ ਥੋੜਾ ਸਾਈਡ।
ਕੀ ਰੇਂਜ ਹੈ ਇਹਦੀ?
ਇਹ ਹੈਗਾ ਮੈਮ ਦੇਖਿਓ 1600 ਕਿੰਨਾ, 1500 1600 ਦੀ ਰੇਂਜ 'ਚ ਹੈ ਮੈਮ।
ਇਹ ਤੁਹਾਡਾ ਪਏਗਾ ਜੀ 1695 ਜੀ, 1550 ਦਾ ਪਏਗਾ ਜੀ।
ਹਾਂਜੀ, 1695 ਹੈ ਜੀ। ਠੀਕ ਹੈ ਜੀ। ਇਹਦੇ ਮੈਂ ਸੈਕਿੰਡ ਡਿਜ਼ਾਈਨ ਵੀ ਦਿਖਾਉਣ ਲੱਗਿਆ ਤੁਹਾਨੂੰ।
1500 ਦਾ ਪਊਗਾ ਨਾ?
ਇਹ ਸਾਈਡ ਤੇ ਕਰਾ ਲਓ।
ਇਹ ਸਾਈਡ ਕਰ ਦਈਏ
ਹਾਂਜੀ ਹਾਂਜੀ, ਸਾਈਡ ਤੇ ਕਰਾ ਲਓ। ਇਹਦਾ ਸੈਕਿੰਡ ਕਲਰ ਔਰ ਡਿਜ਼ਾਈਨ ਆਏਗਾ। ਉਧਰ ਦਿਓ ਮਾੜਾ ਮਾਸਟਰ ਜੀ ਪੀਪੀ ਕਰਨ ਵਾਸਤੇ।
ਜਦੀ ਬਾ।
ਮੰਮਾ ਨੂੰ ਪੁੱਛ ਲਾ।
ਹਨਾ ਜੈਸਮੀਨ ਨੂੰ ਕਹਿੰਦੀ
ਹੂੰ।
ਇਹ ਵੀ ਕਲਰ ਬਹੁਤ ਅੱਛਾ ਹੈ, ਮਤਲਬ ਡਿਫਰੈਂਟ ਸ਼ੇਡ ਆਏਗਾ।
ਮੈਂ ਲੈ
ਹੂੰ।
ਜੇ ਡਿਜ਼ਾਈਨ ਡਿਫਰੈਂਟ ਤਾਂ ਸ਼ੇਡ ਵੀ ਡਿਫਰੈਂਟ ਹੀ ਆਏਗਾ ਮੈਮ ਇਹਦੇ ਵਿੱਚ। ਇਹਦਾ ਦੁਪੱਟਾ ਜਿਹੜਾ one side heavy, one side laser cutting ਦਾ ਕੰਮ ਕੀਤਾ ਹੋਇਆ ਦੁਪੱਟੇ ਦੇ ਉੱਤੇ। ਔਰ ਇਹਦੇ ਵੀ ਬਾਰਡਰ ਦੀ ਐਡਜਸਟਮੈਂਟ ਹੈਗੀ ਹੈ, ਤੁਸੀਂ ਅਪ ਡਾਊਨ ਜਿੰਨਾ ਮਰਜ਼ੀ ਕਰ ਸਕਦੇ ਹੋ।
ਆ ਲਓ ਜੀ, ਇੱਕ ਇਹ ਵੀ ਕਰਵਾ ਲਓ ਜੀ, ਹਟ ਕੇ ਵੀ ਕਰਵਾ।
ਇਹ ਵੀ ਪੀਸ ਬਹੁਤ ਅੱਛਾ ਹੈ। ਜਿਹੜਾ ਤੁਹਾਨੂੰ ਅੱਛਾ ਲੱਗਦਾ ਨਾ ਉਹ ਸਾਈਡ ਤੇ ਕਰ ਲਿਓ, ਬਾਅਦ ਚ ਚਾਹੇ ਉਹਨਾਂ ਚੋਂ ਫਾਈਨਲ ਕਰ ਲਿਓ ਤੁਸੀਂ ਮੈਮ, ਠੀਕ ਹੈ ਜੀ। ਇਹ ਜਿਹੜੀ ਆਈਟਮ ਦਿਖਾ ਰਹੇ ਹਾਂ ਜੀ, ਇਹ ਵੀ ਔਰਗੈਂਜ਼ਾ ਦੇ ਉੱਤੇ ਆ। ਇਹ ਮਤਲਬ 2000 ਦੀ ਰੇਂਜ ਦੇ ਵਿੱਚ ਆਏਗਾ ਪੀਸ। ਆ ਬਾਟਮ ਥੱਲੇ ਲਾ ਲਿਆ ਕਰੋ, ਇਹ ਇੱਧਰ ਉੱਧਰ ਨਹੀਂ ਹੋਊਗਾ। ਆ ਲਓ, ਆ ਦੁਪੱਟਾ ਦੇਖੋ ਕਿੰਨਾ ਸੋਹਣਾ।
ਇਹ ਸਾਰਾ ਲਖਨਵੀ ਸਟਾਈਲ ਦਾ ਦਿੱਤਾ ਹੋਇਆ ਜੀ ਕੰਮ ਵਿੱਚ, ਕਲਰ ਥ੍ਰੈਡ ਦਾ।
ਨਹੀਂ, ਗਲਿਆਂ ਦਾ ਡਿਜ਼ਾਈਨ ਸਾਰਿਆਂ ਦਾ ਇਦਾਂ ਦਾ ਹੀ ਆਊਗਾ?
ਨਹੀਂ ਨਹੀਂ ਨਹੀਂ, ਸਭ ਦੇ ਵੱਖੋ ਵੱਖਰੇ ਆਣਗੇ ਜੀ। ਮਤਲਬ ਜਿੱਦਾਂ ਦਾ ਸਟਾਈਲ ਆ, ਦੇਖੋ ਹੁਣ ਇਹਦਾ ਡਿਜ਼ਾਈਨ ਇਦਾਂ ਆ ਗਿਆ ਹੈ ਨਾ।
ਸਭ ਦਾ ਅਲੱਗ ਅਲੱਗ, ਕੋਈ ਗਲਾ ਆ ਜਾਏਗਾ, ਗੋਲ ਆ ਜਾਏਗਾ, ਕੋਈ ਸਕੁਅਰ ਆ ਜਾਏਗਾ।
ਹਾਂਜੀ, ਇਹ ਜਿਹੜਾ ਆਹ ਸੂਟ ਦਿਖਾਉਣ ਲੱਗਿਆ, ਜਿੱਦਾਂ ਕਾਂਜੀਵਰਮ ਦੀ ਸਾੜੀ ਆਉਂਦੀ ਹੈ ਨਾ, ਇਹ ਉਸੇ ਬੇਸ ਦੇ ਉੱਤੇ ਸੂਟ ਹੈ, ਥੋੜਾ ਡਿਫਰੈਂਟ ਹੋਏਗਾ। ਆ ਦੇਖੋ, ਬਨਾਰਸੀ ਤੋਂ ਹਟ ਕੇ ਆਈਟਮ ਹੈ ਜੀ। ਇਹਦਾ ਬਾਟਮ ਔਰ ਦੁਪੱਟਾ ਵੀ ਦੇਣਾ, ਪਿਓਰ ਦਾ ਦੁਪੱਟਾ ਆਏਗਾ ਇਹਦਾ, ਫੁੱਲ ਪਿਓਰ ਦਾ, ਨਾਲ ਪਿਓਰ ਦਾ ਦੁਪੱਟਾ ਆਏਗਾ ਬਾਰਡਰ ਸਟਾਈਲ ਦੇ ਵਿੱਚ। ਇੱਕ ਡਿਜ਼ਾਈਨ ਤੁਹਾਨੂੰ ਹਟ ਕੇ ਸਾਟਨ ਕਰੇਪ, ਬਿਲਕੁਲ ਸੌਫਟ ਦੇ ਵਿੱਚ ਆਉਂਦੀ ਹੈ। ਔਰ ਗਲਾ ਦੇਖੋ ਕਿੰਨਾ ਸਪੈਸ਼ਲੀ ਬਣਿਆ ਹੋਇਆ, ਸਾਰਾ ਬਰੀਕ ਕੰਮ ਕੀਤਾ ਹੋਇਆ, ਹੈਂਡਮੇਡ ਹੈ। ਔਰ ਇਹਦਾ ਦੁਪੱਟਾ ਜਿਹੜਾ ਆਏਗਾ ਜੀ ਪਿਓਰ ਦਾ ਆਏਗਾ, ਲੈਸ ਲੱਗੀ ਹੋਏਗੀ ਕਾਟਨ। ਇਹ ਆਈਟਮ ਬਨਾਰਸੀ ਦੀ ਹੈ, ਇਹਦੇ ਵਿੱਚ ਵੀ ਸਟਾਈਲ ਆਉਂਦੇ ਆ। ਇਹਦਾ ਲੇਜ਼ਰ ਪ੍ਰਿੰਟਿੰਗ ਦਾ ਦੁਪੱਟਾ ਆਏਗਾ ਜੀ। ਉਹ ਗੋਲਡੀ ਕਿੱਥੇ ਆ? ਗੋਲਡੀ ਨੂੰ ਸੁਨੀਲ ਨੂੰ ਕਹਦੇ, ਸੁਨੀਲ ਪਿਲਾ ਦੇਗਾ ਪਾਣੀ। ਆ ਲਓ ਮੈਮ, ਇਹ ਜਿਹੜਾ ਦੁਪੱਟਾ ਚਿਨੌਨ ਦਾ ਆਏਗਾ ਜੀ। ਹਾਂਜੀ, ਬਿਲਕੁਲ ਫੁਲਕਾਰੀ ਪ੍ਰਿੰਟ ਕਹਿੰਦੇ ਇਹਨੂੰ, ਬਹੁਤ ਸੋਹਣਾ ਦੁਪੱਟਾ ਹੁੰਦਾ ਆ, ਲੇਜ਼ਰ ਪ੍ਰਿੰਟਿੰਗ ਦਾ ਕੰਮ ਹੁੰਦਾ ਜੀ ਇਹ ਸਾਰਾ। ਕੰਮ ਦੀ ਕਲੈਰਿਟੀ ਦੇਖੋ ਕਿੰਨੀ ਪਿਆਰੀ। ਹੁਣ ਇੱਕ ਆਈਟਮ ਦਵਾਂਗੇ ਜੀ ਤੁਹਾਨੂੰ ਥ੍ਰੈਡ ਵਰਕ ਦੇ ਉੱਤੇ, ਕਲਰ ਡਿਫਰੈਂਟ ਹੋਏਗਾ,
ਤੁਹਾਨੂੰ ਕੋਈ ਵਧੀਆ ਲੱਗੇ ਨਾ
ਗਾਜਰੀ ਪੀਚ ਔਰ ਮਾਊਸ ਦਾ ਕੰਬੀਨੇਸ਼ਨ ਹੈ ਜੀ ਇਹ।
ਇਹ ਪੀਸ ਹਟ ਕੇ ਹੈ ਜੀ,
ਇਹ ਬਿਲਕੁਲ ਹਟ ਕੇ ਪੀਸਸ ਆਣਗੇ ਸਾਰੇ।
ਇਹ ਜਾਂਦੇ ਹੀ ਪਸੰਦ ਆਏਗਾ ਪੀਸ।
ਹਾਂ, ਜਿਹੜਾ ਵੀ ਪੀਸ ਲਓਗੇ ਸੋਹਣੇ ਲੱਗਣਗੇ।
ਇਹ ਸਾਰੇ ਬੁਟੀਕ ਵਰਕ ਵਿੱਚ ਆ ਗਏ ਜੀ।
ਔਰ ਕੰਮ ਦੇਖੋ, ਅਪ ਡਾਊਨ ਜਿੰਨਾ ਮਰਜ਼ੀ ਕਰ ਸਕਦੇ ਹੋ ਆਪਣੇ ਹਿਸਾਬ ਨਾਲ, ਲੈਂਥ ਤੁਸੀਂ ਉੱਪਰੋਂ ਚਾਹੇ ਨੀਚੋਂ, ਜਿੱਥੋਂ ਮਰਜ਼ੀ ਕਰ ਲਓ।
ਹੁਣ ਇਹਦੀ ਰੇਂਜ ਕੀ ਆ?
ਇਹਦੀ ਰੇਂਜ ਆਏਗੀ ਜੀ 2095, 1895 ਦਾ ਪਏਗਾ। ਮਤਲਬ ਮੈਂ ਤੁਹਾਨੂੰ 1500, 1800, 2000 ਦੇ ਵਿੱਚ ਵਿੱਚ ਹੀ ਦਿਖਾ ਰਿਹਾ। ਜਦ ਤੁਸੀਂ ਉੱਪਰ ਕਹੋਗੇ ਆਪਾਂ ਉਦੋਂ ਜਾਵਾਂਗੇ ਉੱਪਰ।
ਨਹੀਂ ਨਹੀਂ, ਉੱਪਰ ਤਾਂ ਜਾਣਾ ਨਹੀਂ।
ਠੀਕ ਹੈ ਮੈਮ, ਠੀਕ। ਅੱਛਾ ਜੀ, ਇੱਕ ਆਰਟੀਕਲ ਤੁਹਾਨੂੰ ਆ ਦਿੰਦੇ ਆਪਾਂ 1450, 1350 ਦੀ ਰੇਂਜ ਵਿੱਚ।
ਉਹ ਵਧੀਆ ਨਹੀਂ।
ਇਹ ਚ ਕਲਰ ਇੱਕ ਹੋਰ ਦਊਂਗਾ, ਕਲਰ ਇੱਕ ਹੋਰ ਦਊਂਗਾ ਤੁਹਾਨੂੰ। ਔਰ ਸੂਟ ਦਾ ਕੰਮ ਦੇਖੋ ਜੀ ਕਿੰਨਾ ਪਿਆਰਾ ਆ, ਪਲੱਸ ਦੁਪੱਟਾ ਹੋਰ ਸੋਹਣਾ ਆ। ਸੂਟ ਤਾਂ ਸੋਹਣਾ ਹੈਗਾ ਹੈਗਾ ਜੀ, ਦੁਪੱਟਾ ਵੀ ਨਾਲ ਸੋਹਣਾ ਆ। ਬਹੁਤ ਸਪੈਸ਼ਲ ਜਿਹਾ ਪੀਸ ਹੈ। ਇਹਦੇ ਚ ਕਲਰ ਇੱਕ ਹੋਰ ਆਏਗਾ, ਇੱਕ ਡਿਜ਼ਾਈਨ ਆਏਗਾ ਜੀ ਸੇਮ ਰੇਟ ਦੇ ਵਿੱਚ ਹੀ, 1450 ਲੈਸ ਕਰਕੇ 1350 ਦੀ ਰੇਂਜ ਚ ਪਏਗਾ ਇਹ ਵੀ। ਔਰ ਲੁੱਕ ਦੇਖੋ ਕਿੰਨੀ ਪਿਆਰੀ ਔਰ ਪ੍ਰੀਟੀ ਲੁੱਕ ਹੈ। ਗਲਾ ਸਿੰਪਲ ਐਂਡ ਸੋਬਰ, ਲੈਂਥ ਜਿੰਨੀ ਮਰਜ਼ੀ ਅਪ ਡਾਊਨ ਕਰ ਸਕਦੇ ਹੋ, ਔਰ ਨਾਲ ਦੁਪੱਟਾ। ਅੱਛਾ, ਇੱਕ ਸਪੈਸ਼ਲ ਸਾਡੀ ਸ਼ਾਪ ਦਾ ਸੂਟ ਆਂਦਾ ਯੈਲੋ ਪੈਰਟ ਯੈਲੋ। ਇਹਦੇ ਸਿਰਫ ਇੱਕੋ ਕਲਰ ਤਿਆਰ ਹੁੰਦਾ ਹੈ ਜੀ, ਚਾਹੇ 10 ਪੀਸ ਲੈ ਲਓ ਇੱਕੋ ਨਾਲ ਦੇ, ਚਾਹੇ 20, ਕੁਆਂਟੀਟੀ ਵਾਧੂ ਮਿਲੇਗੀ,
ਪੂਰਾ ਮੈਨੂੰ
ਤੁਸੀਂ ਲੈ ਲਓ ਜੀ।
ਮੇਰੀ ਮੰਮੀ ਨੂੰ ਪਸੰਦ ਆ ਗਿਆ, ਫੇਰ ਨਹੀਂ ਲੈਣਾ।
ਹਾਂਜੀ ਆਂਟੀ ਜੀ, ਆਂਟੀ ਨੂੰ ਤੁਹਾਨੂੰ ਪਸੰਦ ਆ ਗਿਆ, ਤੁਹਾਨੂੰ ਦੇ ਦੇਣਾ।
ਨਹੀਂ।
ਆ ਰੱਖੋ ਮਾਸਟਰ ਜੀ ਇੱਕ ਦੇਖੀਏ ਪਿੱਛੇ ਮਾੜਾ ਜਿਹਾ, ਉਹ ਲੱਗਿਆ
ਕਿੰਨੇ ਦਾ ਹੈ?
ਕੀ ਪ੍ਰਾਈਸ ਹੈ ਜੀ?
ਪ੍ਰਾਈਸ ਨਾਰਮਲ ਪ੍ਰਾਈਸ ਦੇ ਵਿੱਚ ਹੀ ਹੈ 1895, 1780 ਰੁਪਏ ਦਾ ਪੈਣਾ ਹੈ।
1895, 1780 ਦਾ ਜੀ।
ਪਾਣੀ ਲੈ ਲਓ ਇੱਧਰ।
ਪਾਣੀ ਲੈ ਲਓ ਤੁਸੀਂ। ਆ ਰਖਾਇਓ ਮਾਸਟਰ ਜੀ ਜਿਹੜਾ ਸੂਟ।
ਜਿਹੜਾ ਉਹ ਤੁਹਾਡੇ ਮਗਰ ਪਿਆ ਉਹ ਦਿਖਾਇਓ ਮੈਨੂੰ।
ਕਿਹੜੇ ਵਾਲਾ ਜੀ?
ਆ ਨੀਚੇ।
ਨੀਚੇ ਪਿਆ।
ਇਹ ਵਾਲਾ ਜੀ?
ਹਾਂ, ਇਹਦੀ ਕੀ ਰੇਂਜ ਆ?
ਇਹ ਵੀ ਚੈੱਕ ਕਰਾ ਦਾਂ। ਇਹ ਫੜੀ ਜਰਾ ਆਪਣਾ।
ਮਾਸੀ, ਪਾਣੀ ਲੈਣਾ ਹੈ?
ਨਹੀਂ।
ਇਹ ਪਈ
ਦੇਖ ਲੈ ਤੇਰੀ ਮਰਜ਼ੀ।
ਹਾਂ ਜੀ, ਚੁੰਨੀ ਹੈ।
ਹਾਂਜੀ।
ਸੂਟ ਸਿੰਪਲ ਸਾਫ।
ਸੂਟ ਜਿਹੜਾ ਹੈਗਾ ਪਲੇਨ ਆਏਗਾ ਜੀ, ਇਹ ਦੁਪੱਟਾ ਆ ਜਾਏਗਾ। 5 ਮੀਟਰ ਸੂਟ ਆਏਗਾ ਜੀ ਬਨਾਰਸੀ ਸੂਟ ਦੇ ਨਾਲ।
ਹਾਂ, ਲੈ ਕੇ ਚੁੰਨੀ
ਚੁੰਨੀ ਦਾ ਰਹਿੰਦੀ ਨਹੀਂ।
ਆ ਫੜਿਓ।
ਕਿੱਟਾ ਵਰਗਾ ਭਾਜੀ।
ਨਾਲੇ ਅਟੈਚ ਹੀ ਹੈ।
ਹਾਂਜੀ, ਅਟੈਚ ਕੀਤੀ ਹੋਈ ਹੈ ਜੀ, ਫਿਰ ਇੱਧਰ ਉੱਧਰ ਹੋ ਜਾਂਦੀ ਚੁੰਨੀ।
ਠੀਕ ਹੈ ਨਾ?
ਰੇਂਜ ਵੀ ਠੀਕ ਹੈ, ਉਹ ਸੂਟ ਨਾਲ 200 ਰੁਪਏ ਦਾ ਫਰਕ ਹੈ।
ਹਾਂ, ਠੀਕ ਹੈ।
ਠੀਕ ਹੈ।
ਇਹਨੂੰ ਪਾਈਪਿੰਗ
ਟੋਕ ਟਾਕ ਚੈੱਕ ਕਰ ਲੈ, ਟੋਕ ਟਾਕ ਜੀ ਚੈੱਕ ਕਰ ਲਓ ਕੁਛ।
ਕੁਛ ਨਹੀਂ ਹੈਗਾ ਜੀ, ਚੈੱਕ ਕਰਕੇ ਦਾਂਗੇ ਜੀ। ਜਿਹੜਾ ਮੁੰਡਾ ਕਹਿ ਲਾਏਗਾ ਨਾ ਜੀ, ਉਹ ਚੈੱਕ ਕਰੇਗਾ ਜੀ।
ਹੋਇਆ ਸਾਡੇ
ਚੈੱਕ ਕਰਾ ਦਿੰਦਾ ਜੀ, ਕੋਈ ਗੱਲ ਨਹੀਂ। ਆ ਲਓ ਜੀ, ਆ ਲਓ ਜੀ। ਠੀਕ ਹੈ ਜੀ। ਆ ਲਓ, ਪੂਰਾ 5 ਮੀਟਰ ਦਾ ਕੱਪੜਾ ਹੋਏਗਾ ਜੀ।
ਨਹੀਂ।
ਲਾਈਨਿੰਗ ਲੱਗੂਗੀ ਨਾ।
ਲਾਈਨਿੰਗ ਤੇ ਲੱਗੇਗੀ ਜੀ।